ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦਾ ਪ੍ਰਧਾਨ, BKU ਦਾ, ਜ਼ਿਲ੍ਹਾ ਜੀਰਾ ਦਾ, ਜੀਰਾ ਬਲਾਕ ਦਾ। ਜੋ ਵੀ ਘਟਨਾ ਹੋਈ ਹੈ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ। ਵੀ ਜੋ ਵੀ ਗੌਰਮੈਂਟ ਕਰ ਰਹੀ ਹੈ, ਬਹੁਤ ਮਾੜਾ ਕੰਮ ਕਰ ਰਹੀ ਆ। ਵੀ ਅਸੀਂ ਜਿਹੜੇ ਕਿਸਾਨ ਆਪਦਾ ਹੱਕ ਮੰਗਣ ਜਾਂਦੇ ਆ, ਸਾਨੂੰ ਇੰਨੀ ਵੀ ਨਹੀਂ, ਜੇ ਅਸੀਂ ਆਪਦਾ ਹੱਕ ਨਹੀਂ ਮੰਗ ਸਕਦੇ, ਹੋਰ ਕੀ ਕਰਾਂਗੇ? ਪਰ ਜੇ ਕੋਈ ਬਹਿ ਕੇ ਸਾਡੇ ਨਿਬੜਦੇ, ਅਸੀਂ ਬਹਿ ਕੇ ਨਿਬੜਨ ਨੂੰ ਤਿਆਰ ਸੀ, ਪਰ ਇਹਨਾਂ ਦੇ ਗੁੰਡੇ ਛੱਡੇ RSS ਦੇ ਬੰਦਿਆਂ ਨੇ, ਜਿਹੜਿਆਂ ਨੇ ਸਾਡਾ ਅੱਗੇ ਵੀ ਨੁਕਸਾਨ ਉੱਥੇ ਕੀਤਾ ਤੇ ਹੋਰ ਵੀ ਕਰੀ ਜਾਂਦੇ ਆ। ਅਸੀਂ ਗਾਂਹ ਵਾਸਤੇ ਇਹਨਾਂ ਦਾ ਕੋਈ ਸੋਚਾਂਗੇ, ਇਹਨਾਂ ਨੂੰ ਵੀ ਕੋਈ ਜਵਾਬ ਚੰਗੀ ਤਰ੍ਹਾਂ ਦੇਵਾਂਗੇ। ਹੋਰ ਅਸੀਂ ਪਿੰਡ ਮਨਸੂਰ ਦੇ ਤੇ ਬੋਲਦੇ ਹਾਂ ਵੀ ਜੋ ਵੀ ਅੱਜ ਗੁਰਜੰਟ ਸਿੰਘ ਦੀ ਮੌਤ ਹੋਈ ਆ, ਅਸੀਂ ਇਹ ਤੇ ਬਹੁਤ ਦੁੱਖ ਪ੍ਰਗਟ ਕਰਦੇ ਹਾਂ, ਬਹੁਤ ਮਾੜੀ ਹੋਈ ਆ। ਗਰੀਬ ਘਰ ਦਾ ਬੱਚਾ ਸੀਗਾ, ਨਿੱਕੇ ਨਿੱਕੇ ਦੇ ਬੱਚੇ ਆ ਤੇ ਇਹਨੂੰ ਮੁਆਵਜ਼ਾ ਵੀ ਮਿਲਣਾ ਚਾਹੀਦਾ ਵੱਧ ਤੋਂ ਵੱਧ। ਤੇ ਇਹ ਜਿਹੜੇ ਬੰਦੇ ਨੇ ਦੂਜਾ ਕੋਈ ਅਣਗਹਿਲੀ ਕੀਤੀ ਟਰੱਕ ਵਾਲੇ ਨੇ, ਉਹ ਤੇ ਪਰਚਾ ਵੀ ਹੋਣਾ ਚਾਹੀਦਾ।
ਪਰਮਜੀਤ।
ਜਿਹਦੀ ਡੈਥ ਹੋਈ ਹੈ ਉਹ?
ਗੁਰਜੰਟ ਸਿੰਘ।
ਉਮਰ ਕਿੰਨੀ ਸੀ?
ਉਮਰ ਹੈਗੀ ਸੀ 31 ਸਾਲ।
34 ਸਾਲ ਸੀ।
ਹਾਂ, ਜਾਂਦੇ ਕਿੰਨੀ ਹੈਗੀ ਸੀ।
ਜ਼ਮੀਨ ਕਿੰਨੀ ਕੁ ਤੁਹਾਡੀ?
ਜ਼ਮੀਨ 2 ਕਿੱਲੇ ਢਾਈ ਬਸ ਨਹੀਂ।
ਧਰਨੇ ਤੇ ਕਦੋਂ ਗਏ ਸੀਗੇ?
ਰਾਤੀ ਗਏ ਆ 9 ਕੁ ਵਜੇ, ਵਧੀਆ ਆਂਦੇ ਸਾਨੂੰ ਪਿੰਡੋਂ, ਘਰੋਂ ਤੇ ਵੇਲੇ ਨਾਲ ਚਲੇ ਗਏ 8 ਕੁ ਵਜੇ।
ਤੁਹਾਨੂੰ ਕਦੋਂ ਪਤਾ ਲੱਗਾ ਇਹ ਜਦੋਂ ਐਕਸੀਡੈਂਟ?
ਇਹ ਤਾਂ ਸੁਬਾਹ ਫੋਨ ਲਾਇਆ ਸਾਨੂੰ ਪਿੰਡੋਂ ਵੀ ਆਂਦੇ ਟਰਾਲੇ ਦਾ ਐਕਸੀਡੈਂਟ ਹੋ ਗਿਆ ਵਾ। ਆਂਦੇ ਸਾਨੂੰ।
ਤੁਹਾਡੀ ਗੱਲ ਕਦੋਂ ਹੋਈ ਲਾਸਟ ਟਾਈਮ ਉਹਨਾਂ ਨਾਲ?
ਸਾਡੀ ਗੱਲ ਹੋਈ ਨਹੀਂ, ਬਸ ਘਰੋਂ ਹੀ ਤੁਰਦੇ ਦੀ ਹੋਈ ਜਿਹੜੀ, ਤਾਂ ਮੈਂ ਘਰੋਂ ਹੀ ਤੁਰਦੇ ਦੀ ਹੋਈ ਆ। ਉਹ ਜੈਸੀ ਕਹੀ ਜਾਂਦੇ ਜਾਂਦੇ, ਉਹ ਤੇ ਜਾਂਦਾ ਵੀ ਫੋਨ ਲਾਉਂਦਾ ਹੁੰਦਾ ਏ, ਮੈਂ ਇੱਥੇ ਪਹੁੰਚ ਗਿਆ ਵਾਂ, ਮੈਂ ਇੱਥੇ ਚਲੇ ਗਿਆ ਏ। ਉਹਨੇ ਫੋਨ ਨਹੀਂ ਲਾਇਆ ਸਾਨੂੰ, ਰਾਤ ਦੀ ਸੁੱਜੀ ਜਾਂਦੀ। ਅਸੀਂ ਆਖਿਆ ਫੋਨ ਨਹੀਂ ਆਇਆ ਉਹਦਾ, ਫੋਨ ਨਹੀਂ ਆਇਆ। ਹਾਏ, ਹਾਏ। ਲੜਕਾ ਤੇ ਲੜਕੀ ਦੋ ਹੀ।
ਡੈਡੀ ਆ ਜਾ।
ਹਾਏ, ਸਾਡੇ ਤੇ ਕੋਈ ਵੀ ਨਹੀਂ, ਇਹਦੇ ਸਿਰ ਤੇ ਸੀ।
ਡੈਡੀ,
ਇਹਦੇ ਸਿਰ ਤੇ।
ਡੈਡੀ, ਡੈਡੀ ਆ ਜਾ, ਤੇਰੇ ਬਿਨਾਂ ਕੋਈ ਨਹੀਂ। ਡੈਡੀ, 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 ਡੈਡੀ ਕੋਲ ਜਾਣਾ, ਡੈਡੀ ਕੋਲ ਜਾਣਾ ਮੈਂ, ਮੈਨੂੰ ਨਹੀਂ ਪਤਾ, ਡੈਡੀ ਕੋਲ ਜਾਣਾ।
ਹਾਏ, ਹਾਏ।